ਤੁਸੀਂ ਇਹਨਾਂ ਦਾ ਮੂੰਹ ਮਿੱਠਾ ਕਰਾ ਦਿਓ ਰਾਏਪੁਰ ਦਾ।
UK 'ਚ MP ਬਣੇ Tanmanjit Singh Dhesi ਦੀ ਜਿੱਤ ਦੀਆਂ ਧਮਾਲਾਂ ਉਸਦੇ ਜੱਦੀ ਪਿੰਡ ਰਾਏਪੁਰ 'ਚ ਪੈ ਰਹੀਆਂ ਨੇ। ਪਰਿਵਾਰਕ ਮੈਂਬਰ, ਰਿਸ਼ਤੇਦਾਰ ਤੇ ਪਿੰਡ ਵਾਸੀ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਢੋਲ ਦੀ ਥਾਪ ਤੇ ਭੰਗੜੇ ਪਾ ਕੇ ਖੁਸ਼ੀ ਮਨਾ ਰਹੇ ਨੇ। Tanmanjit Singh Dhesi ਦੇ ਸੰਸਦੀ ਮੈਂਬਰ ਬਣਨ ਤੇ ਜਿੱਥੇ ਪਰਿਵਾਰਕ ਮੈਂਬਰਾਂ ਨੇ ਖੁਸ਼ੀ ਜਤਾਈ ਹੈ, ਉੱਥੇ ਹੀ ਉਹ ਤਨਮਨਜੀਤ ਸਿੰਘ ਵੱਲੋਂ ਸਿੱਖੀ ਸਰੂਪ ਕਾਇਮ ਰੱਖਣ ਤੇ ਵੀ ਮਾਣ ਮਹਿਸੂਸ ਕਰ ਰਹੇ ਨੇ।
ਛੋਟੀ ਉਮਰ ਦੇ ਹੁੰਦੇ ਹੋਈ ਮੇਅਰ ਬਣ ਗਿਆ। ਹੁਣ ਅਜੇ ਉਮਰ ਉਹਨਾਂ ਦੀ ਕੀ ਹੈ? ਕੁਝ ਨਹੀਂ ਹੈ, ਬਹੁਤ ਥੋੜ੍ਹੀ ਉਮਰ ਹੈ ਜੀ। ਤਾਂ ਦੇ ਲੈ MP ਦੀ ਸੀਟ ਵੀ ਲੈ ਗਿਆ। ਹੁਣ ਗਾਹਾਂ ਸਰਕਾਰ ਦਾ ਕੰਮ ਹੋਵੇ ਤੇ ਵਿੱਚ ਹਿੱਸਾ ਲੈਣਗੇ ਵਿੱਚ। ਠੀਕ ਹੈ, ਸਾਨੂੰ ਬਹੁਤ ਮਾਣ ਹੈ ਜੀ।
ਤੇ ਬਾਹਰ ਜਾ ਕੇ, ਵਿਦੇਸ਼ 'ਚ ਜਾ ਕੇ ਵੀ ਉਹਨੇ ਗੁਰਸਿੱਖੀ ਨੂੰ ਮੁੱਖ ਰੱਖਿਆ। ਇੱਥੇ ਆਪਾਂ ਦੇਖਿਆ ਵੀ ਨਸ਼ਿਆਂ ਦਾ ਲੋਕੀ, ਨੌਜਵਾਨ ਪੀੜ੍ਹੀ ਆ ਇਹਦੇ 'ਚ ਜਾ ਰਹੀ ਆ। ਉੱਥੇ ਬਾਹਰ ਨਸ਼ਿਆਂ ਤੋਂ ਦੂਰ ਰਹਿ ਕੇ, ਗੁਰਸਿੱਖੀ ਦੇ ਵਿੱਚ ਰਹਿ ਕੇ ਉਹਨੇ ਜਿਹੜੇ ਸਿਆਸਤ ਵਿੱਚ ਵੀ ਮੱਲਾਂ ਮਾਰੀਆਂ ਤੇ ਬਹੁਤ ਵੱਡੀ ਲੀਡ ਦੇ ਨਾਲ, ਜਿੰਨੇ ਦੂਜੀ ਪਾਰਟੀ ਦੇ ਬੰਦੇ ਨੂੰ ਵੋਟਾਂ ਪਈਆਂ, ਓਨੀਆਂ ਵੋਟਾਂ ਦੇ ਨਾਲ ਇਹ ਜਿੱਤਿਆ। ਜੇ 17,000 ਵੋਟ ਉਹਨੂੰ ਪਈ ਆ ਤੇ 17,000 ਦੀ ਲੀਡ ਲਈ ਆ।
Tanmanjit Singh Dhesi ਸਲੋ ਹਲਕੇ ਤੋਂ ਲੇਬਰ ਪਾਰਟੀ ਵੱਲੋਂ ਜਿੱਤ ਹਾਸਲ ਕਰਕੇ ਪਹਿਲੇ ਦਸਤਾਰਧਾਰੀ ਸੰਸਦੀ ਮੈਂਬਰ ਬਣੇ ਨੇ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।